ਅੱਜ ਮੈਂ ਬਣਾ ਰਹੀ ਹਾਂ ਜੀ ਗਰਮੀ ਸਪੈਸ਼ਲ ਦੋ ਠੰਡੇ ਠੰਡੇ ਰਾਇਤੇ। ਤੇ ਗਰਮੀ ਦੇ ਵਿੱਚ raita ਨਾ ਬਹੁਤ ਹੀ ਸਵਾਦ ਲੱਗਦਾ। ਜਦੋਂ ਵੀ ਕਦੇ ਸਬਜ਼ੀ ਨਾ ਹੋਵੇ ਤਾਂ ਤੁਸੀਂ ਇਹ raita ਬਣਾਓ ਜੀ। ਸਵਾਦ ਹੋਣ ਦੇ ਨਾਲ ਨਾਲ ਨਾ ਬਹੁਤ ਹੈਲਥੀ ਵੀ ਹੈ ਤੇ ਗਰਮੀ ਦੇ ਵਿੱਚ ਠੰਡੇ ਵੀ ਹੁੰਦੇ ਆ। ਤੇ ਅੱਜ ਦੋ ਤਰ੍ਹਾਂ ਦੇ ਰਾਇਤੇ ਬਣਾ ਕੇ ਤਿਆਰ ਕਰਾਂਗੇ। ਇੱਕ ਬਣਾਵਾਂਗੇ ਘੀਆ ਕੱਦੂ ਦਾ ਤੇ ਦੂਸਰਾ ਬਣਾਵਾਂਗੇ ਆਲੂ ਦਾ ਤੜਕੇ ਵਾਲਾ raita, ਜੋ ਕਿ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੇ ਆ। ਪਹਿਲਾਂ ਮੈਂ ਬਣਾ ਰਹੀ ਹਾਂ ਜੀ ਘੀਆ ਕੱਦੂ ਦਾ ਤਾਂ raita, ਤੇ ਉਹਦੇ ਲਈ ਇੱਥੇ ਮੈਂ ਛੋਟੇ ਸਾਈਜ਼ ਦਾ ਇੱਕ ਘੀਆ ਕੱਦੂ ਲਿਆ ਹੈ ਤੇ ਉਹਨੂੰ ਚੰਗੀ ਤਰ੍ਹਾਂ ਧੋ ਕੇ ਫਿਰ ਛਿੱਲ ਲਿਆ ਤੇ ਫਿਰ ਇਹਨੂੰ ਆਪਾਂ ਕਰ ਲੈਣਾ ਹੈ ਜੀ ਕੱਦੂਕਸ਼। ਤੇ ਇੱਥੇ ਨਾ ਮੋਟੇ ਵਾਲਾ ਥੋੜ੍ਹਾ ਮੈਂ ਕੱਦੂਕਸ਼ ਲਿਆ ਹੈ, ਤੁਸੀਂ ਜ਼ਿਆਦਾ ਬਰੀਕ ਵਾਲਾ ਨਾ ਲਿਓ। ਤੇ ਕੱਦੂ ਨੂੰ ਮੈਂ ਕੱਦੂਕਸ਼ ਕਰ ਲਿਆ ਜੀ। ਦੂਸਰੀ ਸਾਈਡ ਪਾਣੀ ਰੱਖਿਆ ਹੈ ਪੈਨ ਦੇ ਵਿੱਚ ਗਰਮ ਹੋਣ ਲਈ ਤੇ ਉਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਨਮਕ ਪਾ ਦਿੱਤਾ ਹੈ। ਜਿਵੇਂ ਹੀ ਪਾਣੀ ਗਰਮ ਹੋ ਗਿਆ, ਫਿਰ ਉਹਦੇ ਵਿੱਚ ਕੱਦੂਕਸ਼ ਕੀਤਾ ਹੋਇਆ ਆਪਾਂ ਘੀਆ ਪਾ ਦੇਣਾ ਹੈ ਤੇ ਇਹਨੂੰ ਨਾ ਢੱਕ ਕੇ ਲੋ ਟੂ ਮੀਡੀਅਮ ਫਲੇਮ ਤੇ 7 ਤੋਂ 8 ਮਿੰਟ ਆਪਾਂ ਪਕਾਉਣਾ ਹੈ ਕਿ ਜਿਹੜਾ ਆਪਣਾ ਇਹ ਕੱਦੂ ਆ ਨਰਮ ਹੋ ਜਾਵੇ। ਕੱਦੂ ਪਾ ਕੇ ਇੱਕ ਵਾਰੀ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ ਤੇ ਉੱਪਰੋਂ ਫਿਰ ਆਪਾਂ ਇਹਨੂੰ ਢੱਕ ਦਿਆਂਗੇ। ਜਿਵੇਂ ਹੀ ਆਪਣੇ 8 ਮਿੰਟ ਹੋ ਗਏ ਜੀ, ਫਿਰ ਇਹਨੂੰ ਆਪਾਂ ਚੈੱਕ ਕਰਕੇ ਦੇਖ ਲੈਣਾ। ਤੇ ਗੈਸ 8 ਮਿੰਟ ਬਾਅਦ ਮੈਂ ਬੰਦ ਕਰ ਦਿੱਤਾ ਸੀ ਤੇ ਆਪਾਂ ਇੱਥੇ ਨਾ ਇੱਕ ਵਾਰੀ ਚੈੱਕ ਕਰਕੇ ਦੇਖ ਲੈਂਦੇ ਹਾਂ। ਅਗਰ ਤੁਹਾਨੂੰ ਲੱਗਦਾ ਹੈ ਕਿ ਹਜੇ ਨਹੀਂ ਨਰਮ ਹੋਇਆ ਤਾਂ ਤੁਸੀਂ ਇਹਨੂੰ ਥੋੜ੍ਹਾ ਹੋਰ ਪਕਾ ਲੈਣਾ ਹੈ। ਤੇ ਜਿਹੜਾ ਮੈਂ ਅੱਜ ਇਹਨੂੰ 8 ਮਿੰਟ ਪਕਾਉਣ ਤੋਂ ਬਾਅਦ ਚੈੱਕ ਕਰਕੇ ਦੇਖਿਆ ਤੇ ਆਪਣੇ ਕੱਦੂ ਬਿਲਕੁਲ ਨਰਮ ਹੋ ਚੁੱਕੇ ਨੇ। ਫਿਰ ਆਪਾਂ ਇਹਨੂੰ ਨਾ ਇੱਕ ਛਾਨਣੀ ਦੇ ਵਿੱਚ ਪਾ ਕੇ ਇਹਦਾ ਐਕਸਟਰਾ ਪਾਣੀ ਕੱਢ ਲੈਣਾ ਹੈ। ਜਿਵੇਂ ਹੀ ਇਹਦਾ ਨਾ ਐਕਸਟਰਾ ਪਾਣੀ, ਯਾਨੀ ਕਿ ਵਾਧੂ ਪਾਣੀ ਨਿਕਲ ਗਿਆ, ਫਿਰ ਇਹਨੂੰ ਇਸ ਤਰ੍ਹਾਂ ਪਲੇਟ ਦੇ ਵਿੱਚ ਨਾ ਫੈਲਾ ਦੇਣਾ ਹੈ ਕਿ ਜੇ ਜਲਦੀ ਠੰਡਾ ਹੋ ਜਾਵੇ, ਤੇ ਇਹਨੂੰ ਬਿਲਕੁਲ ਠੰਡਾ ਕਰ ਲੈਣਾ ਹੈ। ਤੇ ਉਨੀ ਦੇਰ ਦੂਸਰੀ ਸਾਈਡ ਆਪਾਂ ਦਹੀਂ ਫੈਂਟ ਲੈਂਦੇ ਹਾਂ। ਇੱਥੇ ਮੈਂ 500 ਗ੍ਰਾਮ ਯਾਨੀ ਕਿ ਅੱਧਾ ਕਿਲੋ ਦਹੀਂ ਲਈ ਹੈ ਤੇ ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਫੈਂਟ ਲਵਾਂਗੇ ਕਿ ਤਾਂ ਇਹਦੇ ਵਿੱਚ ਕੋਈ ਗੰਢ ਵਗੈਰਾ ਨਾ ਰਵੇ, ਕਿ ਇਹ ਬਿਲਕੁਲ ਇੱਕਸਾਰ ਹੋ ਜਾਵੇ। ਦਹੀਂ ਨੂੰ ਮੈਂ ਫੈਂਟ ਲਿਆ ਜੀ ਤੇ ਦਹੀਂ ਨੂੰ ਆਪਾਂ ਨਾ ਇੱਕ ਅਲੱਗ ਬਰਤਨ ਦੇ ਵਿੱਚ ਪਾ ਲਵਾਂਗੇ। ਤੇ ਫਿਰ ਇਹਦੇ ਵਿੱਚ ਆਪਾਂ ਪਾ ਦੇਣਾ ਹੈ ਜੀ ਘੀਆ ਕੱਦੂ, ਜਿਹਨੂੰ ਕਿ ਆਪਾਂ ਬਿਲਕੁਲ ਠੰਡਾ ਕਰ ਲਿਆ। ਠੰਡਾ ਹੋਣ ਦੇ ਬਾਅਦ ਮੈਂ ਇਹਨੂੰ ਨਾ 10 ਮਿੰਟ ਫਰਿੱਜ ਦੇ ਵਿੱਚ ਰੱਖ ਦਿੱਤਾ ਸੀਗਾ ਜੀ। ਤੇ ਫਿਰ ਦਹੀਂ ਵੀ ਆਪਣਾ ਬਿਲਕੁਲ ਠੰਡਾ ਹੈ ਤੇ ਆਪਾਂ ਠੰਡਾ ਦਹੀਂ ਲੈਣਾ। ਨਾਲ ਹੀ ਬਰੀਕ ਕੱਟਿਆ ਹੋਇਆ ਪਿਆਜ਼, ਬਰੀਕ ਕੱਟਿਆ ਹੋਇਆ ਧਨੀਆ ਤੇ ਆਪਾਂ ਪੁਦੀਨਾ ਲੈਣਾ ਹੈ। ਤੁਸੀਂ ਇੱਥੇ ਹਰੀ ਮਿਰਚ ਵੀ ਪਾ ਸਕਦੇ ਹੋ। ਨਾਲ ਹੀ ਭੁੰਨਿਆ ਜੀਰਾ ਪਾਊਡਰ, ਸਵਾਦ ਅਨੁਸਾਰ ਕਾਲਾ ਨਮਕ, ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਦੀ ਵਰਤੋਂ ਕੀਤੀ ਹੈ ਇੱਥੇ ਮੈਂ, ਥੋੜ੍ਹਾ ਜਿਹਾ ਸਧਾਰਨ ਨਮਕ। ਸਾਰੇ ਨਾ ਇਹ ਮਸਾਲੇ ਜਿਹੜੇ ਸਵਾਦ ਅਨੁਸਾਰ ਲੈਣੇ ਆ। ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇੱਥੇ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾ ਸਕਦੇ ਹੋ। ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਜੀ ਆਪਾਂ ਇਹਨਾਂ ਨੂੰ ਨਾ ਠੰਡਾ ਠੰਡਾ ਸਰਵ ਕਰਾਂਗੇ। ਬਹੁਤ ਹੀ ਵਧੀਆ ਨਾ ਇਹ ਜਿਹੜਾ ਘੀਆ ਕੱਦੂ ਦਾ raita ਬਣ ਕੇ ਤਿਆਰ ਹੁੰਦਾ ਹੈ ਤੇ ਹੈਲਥ ਦੇ ਲਈ ਬਹੁਤ ਹੀ ਚੰਗਾ ਹੈ, ਖਾਸ ਕਰ ਜਿਨ੍ਹਾਂ ਦੇ ਪੈਰ ਵਗੈਰਾ ਮੱਚਦੇ ਆ ਉਹਨਾਂ ਦੇ ਲਈ ਤਾਂ ਨਾ ਇਹ ਕੱਦੂ ਵਾਲਾ raita ਬਹੁਤ ਹੀ ਵਧੀਆ ਹੈ। ਤੇ ਅਸੀਂ ਤਾਂ ਬਸ ਪੂਰੀ ਗਰਮੀ ਗਰਮੀ 'ਚ ਇਹ raita ਬਣਾਵਾਂਗੇ ਤੇ ਖਾਵਾਂਗੇ। ਦਹੀਂ ਵੀ ਠੰਡਾ ਲਿਓ ਤੇ ਤੁਸੀਂ ਨਾ ਘੀਏ ਨੂੰ ਵੀ ਬਿਲਕੁਲ ਠੰਡਾ ਕਰ ਲਿਓ ਤੇ ਠੰਡਾ ਠੰਡਾ ਤੁਸੀਂ ਰੋਟੀ ਦੇ ਨਾਲ ਖਾਇਓ ਤੇ ਬਹੁਤ ਹੀ ਵਧੀਆ ਲੱਗਦਾ। ਇੱਕ ਵਾਰੀ ਜ਼ਰੂਰ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਤੇ ਤੁਹਾਨੂੰ ਰਾਇਤੇ ਦੀ ਰੈਸਪੀ ਵਧੀਆ ਲੱਗੀ ਤਾਂ ਜ਼ਰੂਰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਓ। ਤੇ ਫਿਰ ਇਹਨੂੰ ਮੈਂ ਇੱਕ ਬਾਉਲ ਯਾਨੀ ਕਿ ਇੱਕ ਕੌਲੀ ਦੇ ਵਿੱਚ ਸਰਵ ਕਰ ਰਹੀ ਹਾਂ ਜੀ। ਤੇ ਉੱਪਰ ਦੀ ਆਪਾਂ ਹਲਕਾ ਜਿਹਾ ਇਹਦੇ ਨਾਲ ਲਾਲ ਮਿਰਚ ਪਾਊਡਰ, ਭੁੰਨਿਆ ਜੀਰਾ ਪਾਊਡਰ ਤੇ ਧਨੀਆ ਤੇ ਪੁਦੀਨਾ ਨਾ ਆਪਾਂ ਛਿੜਕ ਲਵਾਂਗੇ, ਸਪ੍ਰਿੰਕਲ ਕਰ ਲਵਾਂਗੇ ਤੇ ਫਿਰ ਇਹਨੂੰ ਠੰਡਾ ਠੰਡਾ ਸਰਵ ਕਰਾਂਗੇ ਜੀ। ਬਹੁਤ ਹੀ ਵਧੀਆ ਆਪਣਾ ਘੀਏ ਕੱਦੂ ਦਾ raita ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਹੁਣ ਆਪਾਂ ਬਣਾਵਾਂਗੇ ਜੀ ਆਲੂ ਦਾ ਤੜਕੇ ਵਾਲਾ raita, ਜੋ ਕਿ ਉਹ ਵੀ ਬਹੁਤ ਸਵਾਦ ਬਣਦਾ ਹੈ। ਆਲੂ ਦਾ raita ਬਣਾਉਣ ਲਈ ਇੱਥੇ ਮੈਂ ਲੈ ਰਹੀ ਹਾਂ ਜੀ ਵੱਡਾ ਬਾਉਲ ਦਹੀਂ ਦਾ, ਤੇ ਦਹੀਂ ਮੇਰੀ ਇੱਥੇ ਬਹੁਤ ਗਾੜ੍ਹੀ ਆ ਤੇ ਇਹਨੂੰ ਆਪਾਂ ਇੱਕ ਵਾਰੀ ਫੈਂਟ ਲਵਾਂਗੇ। ਦਹੀਂ ਇੱਥੇ ਚੰਗੀ ਤਰ੍ਹਾਂ ਮੈਂ ਫੈਂਟ ਲਈ ਆ ਜੀ, ਗਾੜ੍ਹੀ ਆ, ਤੇ ਥੋੜ੍ਹਾ ਜਿਹਾ ਇੱਥੇ ਦੁੱਧ ਜਾਂ ਪਾਣੀ ਪਾ ਕੇ ਨਾ ਇਹਨੂੰ ਪਤਲਾ ਕਰ ਲਵਾਂਗੇ, ਕਿਉਂਕਿ raita ਜਿਹੜਾ ਥੋੜ੍ਹਾ ਪਤਲਾ ਹੀ ਚੰਗਾ ਲੱਗਦਾ ਏ। ਤੇ ਇੱਥੇ ਮੈਂ ਅੱਧਾ ਕੁ ਗਲਾਸ ਪਾ ਲਿਆ ਜੀ ਦੁੱਧ ਦਾ। ਦੁੱਧ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ, ਕਿਉਂਕਿ ਜਦੋਂ raita ਬਣਾ ਕੇ ਰੱਖੀਏ ਨਾ ਬਾਅਦ ਵਿੱਚ ਹੌਲੀ ਹੌਲੀ ਫਿਰ ਉਹ ਗਾੜ੍ਹਾ ਹੋ ਜਾਂਦਾ ਹੈ, ਇਸ ਲਈ ਮੈਂ ਦੁੱਧ ਪਾ ਲਿਆ ਹੈ। ਤੇ ਫਿਰ ਇਹਦੇ ਵਿੱਚ ਮਸਾਲੇ ਪਾਵਾਂਗੇ ਜੀ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਭੁੰਨਿਆ ਜੀਰਾ ਪਾਊਡਰ, ਕਾਲੀ ਮਿਰਚ, ਕਾਲਾ ਨਮਕ, ਲਾਲ ਮਿਰਚ ਪਾਊਡਰ, ਨਾਲ ਹੀ ਆਪਣਾ ਸਧਾਰਨ ਜੋ ਨਾਰਮਲ ਆਪਾਂ ਨਮਕ ਘਰ ਦੇ ਵਿੱਚ ਵਰਤਦੇ ਹਾਂ, ਤੇ ਨਾਲ ਹੀ ਨਾ ਥੋੜ੍ਹਾ ਜਿਹਾ ਪੁਦੀਨਾ ਮੈਂ ਬਿਲਕੁਲ ਹੀ ਕੁੱਟ ਕੇ ਲਿਆ ਏ, ਉਹਦੀ ਪੇਸਟ ਬਣਾ ਲਈ ਹੈ। ਇਹਦੇ ਨਾਲ ਬਹੁਤ ਹੀ ਵਧੀਆ ਦੇਖਣ ਨੂੰ ਵੀ ਲੱਗੇਗਾ। ਸਵਾਦ ਅਨੁਸਾਰ ਇੱਥੇ ਮੈਂ ਬਿਲਕੁਲ ਬਰੀਕ ਕੱਟ ਕੇ ਹਰੀ ਮਿਰਚ ਪਾਈ ਹੈ। ਨਾਲ ਹੀ ਇੱਥੇ ਮੈਂ ਵੱਡੇ ਸਾਈਜ਼ ਦਾ ਇੱਕ ਆਲੂ ਜਿਹਨੂੰ ਕਿ ਉਬਾਲ ਕੇ ਬਰੀਕ ਕੱਟ ਲਿਆ ਤੇ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਉਹਨੂੰ ਵੀ ਬਰੀਕ ਕੱਟ ਲਿਆ ਹੈ। ਆਲੂ ਤੇ ਪਿਆਜ਼ ਆਪਾਂ ਪਾ ਲੈਂਦੇ ਹਾਂ। ਤੇ ਉੱਪਰ ਦੀ ਆਪਾਂ ਪਾ ਦਾਂਗੇ ਜੀ ਫਰੈਸ਼ ਹਰਾ ਧਨੀਆ। ਹਰਾ ਧਨੀਆ ਪਾ ਕੇ ਆਪਾਂ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਇਸ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਆਪਣਾ ਆਲੂ ਦਾ raita ਜਿਹੜਾ ਬਣ ਕੇ ਤਿਆਰ ਆ। ਆਲੂ ਵੀ ਤੁਸੀਂ ਬਿਲਕੁਲ ਠੰਡੇ ਕਰਕੇ ਵਰਤਣੇ ਆ ਤੇ ਦਹੀਂ ਵੀ ਤੁਹਾਡਾ ਠੰਡਾ ਹੋਣਾ ਚਾਹੀਦਾ ਹੈ। ਤੇ raita ਆਪਣਾ ਬਣ ਕੇ ਤਿਆਰ ਆ ਜੀ। ਰਾਇਤੇ ਨੂੰ ਆਪਾਂ ਇੱਕ ਤੜਕਾ ਲਗਾਵਾਂਗੇ। ਤੜਕਾ ਲਗਾ ਵੀ ਸਕਦੇ ਹੋ, ਨਹੀਂ ਲਗਾਉਣਾ ਚਾਹੁੰਦੇ ਤਾਂ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ।
ਰਾਇਤੇ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਤੜਕਾ ਲਗਾਉਣ ਲਈ ਨਾ ਇੱਥੇ 2 ਵੱਡੇ ਚਮਚ ਸਰ੍ਹੋਂ ਦਾ ਤੇਲ ਹੈ ਮੈਂ ਫਰਾਈ ਪੈਨ ਦੇ ਵਿੱਚ ਗਰਮ ਕਰ ਲਿਆ। ਤੁਸੀਂ ਰਿਫਾਇੰਡ ਤੇਲ ਵੀ ਲੈ ਸਕਦੇ ਹੋ। ਗਰਮ ਗਰਮ ਤੇਲ ਦੇ ਵਿੱਚ ਇੱਥੇ ਮੈਂ ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਹਿੰਗ ਤੇ ਨਾਲ ਹੀ ਨਾ ਇੱਥੇ ਮੈਂ ਲਿਆ ਜੀ ਕੜੀ ਪੱਤੇ। ਕੜੀ ਪੱਤੇ ਮੈਂ ਬਿਲਕੁਲ ਹੀ ਬਰੀਕ ਕੱਟ ਲਏ ਆ ਤੇ ਉਹਨਾਂ ਨੂੰ ਮਿਕਸ ਕਰ ਲਵਾਂਗੇ ਤੇ ਫਿਰ ਇਹਨਾਂ ਨੂੰ ਹਲਕਾ ਜਿਹਾ ਠੰਡਾ ਕਰਕੇ ਪਾਵਾਂਗੇ ਆਪਾਂ ਰਾਇਤੇ ਦੇ ਉੱਪਰ ਤੇ ਫਿਰ ਇਹਨਾਂ ਨੂੰ ਹਲਕਾ ਜਿਹਾ ਮਿਕਸ ਕਰ ਦਿਆਂਗੇ ਜੀ। ਲਓ ਜੀ, ਆਪਣਾ ਆਲੂ ਦਾ ਤੜਕੇ ਵਾਲਾ raita ਬਣ ਕੇ ਤਿਆਰ ਆ, ਜੋ ਕਿ ਖਾਣ ਦੇ ਵਿੱਚ ਬਹੁਤ ਹੀ ਸਵਾਦ ਲੱਗਦਾ ਹੈ ਤੇ ਉੱਪਰ ਦੀ ਧਨੀਆ ਪੁਦੀਨਾ ਸਪ੍ਰਿੰਕਲ ਕਰਾਂਗੇ ਜੀ। ਤੇ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਇੱਕ ਵਾਰੀ ਇਸ ਤਰ੍ਹਾਂ ਜ਼ਰੂਰ raita ਬਣਾਇਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ ਜੀ। ਮਿਲਦੇ ਆ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।